ਕੋਈ ਨਹੀਂ, ਆਪਾਂ ਹਲੇ ਉੱਧਰ ਕਰਦੇ ਆ ਲੌਸਮੈਂਟ, ਪੀ ਲਓ ਤੁਸੀਂ ਚਾਹ। ਐ ਬਣਾਈ ਚੱਲੀ ਜਗ੍ਹਾ, ਆਪਾਂ ਉੱਥੇ ਲੌਸਮੈਂਟ ਕਰਨੀਆਂ ਹਲੇ। ਉੱਥੇ ਚੱਲ ਟਰਾਲੀ ਕੋਲ ਨਾ ਪਿੱਛੇ ਖੜ ਕੇ ਬਣਾ ਲਈ ਜਗ੍ਹਾ। ਦੇਖੀ ਤਾਂ ਇਹਨੂੰ ਬਣੀ ਜਾਂਦੀ ਆ, ਦੇਖੀ ਭਲਾ। ਹਾਂ ਹਾਂ, ਬਣੀ ਜਾਂਦੀ ਆ। ਜੱਤੀ ਆਈ ਕਿਹੜਾ ਚੜਾਈ ਮਗਰ ਦੀ ਕਰਾ।
ਹੁਣ ਨਹੀਂ ਚੜਾਉਣਾ ਭੈਣ, ਹੁਣ ਨਾ ਬਣਾਈ ਪਤਾ।
ਮੈਂ ਜਾਵਾਂ ਪਵਾ ਕੇ ਲਿਆਵਾਂ।
ਮੈਂ ਕਿਹਾ ਹੁਣ ਨਾ ਲੜਾਈ ਚੜਾਉਣੀ ਚੜਾਉਣਾ ਹੁਣ ਨਹੀਂ ਉਹ ਨਹੀਂ ਨਹੀਂ, ਤੁਸੀਂ ਚੜਾਉਣੀ ਹੁਣ ਬਣਾਉਣੀ ਆ।
ਮੈਂ ਬਣਾਈ ਚੱਲ, ਬਣਾਈ ਚੱਲ। ਆ ਤੂੰ ਪਰੇ ਨੂੰ ਕਰ ਲਈ ਮਾੜਾ ਜਿਹਾ।
ਉਧਰ ਕਰ ਲਾ। ਉਹ ਚੜਾਉਣੀ ਨਹੀਂ ਬਣਾਉਣੀ।
ਚੱਲ ਆਈ ਕਿਹੜਾ ਕੋਈ
ਚੜਾਉਣ ਕੋਈ ਭੱਜ ਲੈਣਗੇ ਐ ਬਈ। ਚੱਲ ਬਈ, ਚੱਲ ਬਈ। ਕੀ ਭਜਾ ਲੈਣਗੇ ਇਹ? ਢੁੱਡਾ ਮਾਰਦਾ, ਕੀ ਗੱਲ ਉਹਨਾਂ ਰੱਜ ਕੇ।
ਹੌਲੀ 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 ਹੌਲੀ।
ਉਹ ਕੋਟੀ ਚੱਕ ਕੇ ਲਿਆ ਅੰਦਰ, ਕੋਟੀ ਪਈ ਆ ਆਪਣੀ ਕੁਰਸੀ ਤੇ।
ਹੁਣ ਆਏ ਤਾਂ ਆਪਾਂ ਟਰਾਲੀ ਲਾਰ ਕਰਦੇ ਆ।
ਚਲੋ ਵੀਰ, ਪਾ ਦਿਓ ਮੂੜੀ, ਪਾ ਦਿਓ।
ਡੈਡੀ ਦਾ ਚੱਪਲਾਂ, ਡੈਡੀ ਦਾ ਚੱਪਲਾਂ, ਉਹ ਚੱਪਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਦਾਂ ਲੱਗਣਗੇ ਲੱਗੀ ਨਹੀਂ ਇੱਧਰ।
ਯਾਰ ਖੜ ਜਾਓ ਬਾਈ, ਨੇੜੇ ਖੜ ਜਾਓ। ਇੱਧਰਲੇ ਪਾਸੇ ਹੋ ਬਾਈ, ਇੱਧਰਲੇ ਪਾਸੇ।
ਧੰਨ ਗੁਰੂ ਨਾਨਕ ਜੀ ਦੀ ਬਾਣੀ ਦਾ ਤੀਰ ਜਿਸ ਨੂੰ ਵੀ ਲੱਗਿਆ, ਉਹ ਭਵ ਸਾਗਰ ਤੋਂ ਪਾਰ।
ਨੇੜਿਓਂ
ਹਾਂਜੀ ਸਾਧ ਸੰਗਤ, ਅੱਜ ਜੋ ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਅਨੰਦਪੁਰ ਸਾਹਿਬ ਵੱਲੋਂ ਜੋ ਆਪਾਂ ਉਗਰਾਹੀ ਅੱਜ ਪਹਿਲੇ ਦਿਨ ਸ਼ੁਰੂ ਕਰਿਆ, ਸਭਾਗ੍ਰਹ ਸਵਰਗਵਾਸੀ ਸਰਦਾਰ ਅਜਮੇਰ ਸਿੰਘ ਰਵੀ ਆਸਟ੍ਰੇਲੀਆ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਚਾਹ ਦਾ ਭੰਡਾਰਾ, ਨਾਲ ਚਾਹ ਦਾ ਭੰਡਾਰਾ ਤੇ ਨਾਲ ਬ੍ਰੈਡ, ਸਮੋਸੇ, ਬਰਫੀ।
ਦੁਬਾਰਾ ਬੋਲੋ, ਦੁਬਾਰਾ।
ਵਾਹਿਗੁਰੂ ਵਾਹਿਗੁਰੂ। ਠੀਕ ਆ।
ਨਹੀਂ ਆ ਰੋਣਕਾਂ ਲਾਈਆਂ ਨਾਲੇ।
ਹਾਂ ਵੀ, ਸਰਦਾਰ ਅਜਮੇਰ ਸਿੰਘ ਸਵਰਗਵਾਸੀ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਗਿਆਰਾਂ ਹਜ਼ਾਰ ਰੁਪਈਆ ਅੱਜ ਚਾਹ ਦਾ ਭੰਡਾਰਾ ਤੇ ਨਾਲ ਪਨੀਰ ਪਕੌੜਿਆਂ ਦਾ ਭੰਡਾਰਾ ਦੇ ਨਾਲ ਬਰਫੀ। ਜਿਹੜੇ ਮਨੋਕਾਮਨਾ ਤੇ ਭਾਵਨਾ ਨੂੰ ਲੈ ਕੇ ਪਰਿਵਾਰ ਨੇ ਅੱਜ ਸੇਵਾ ਕਰੀ ਆ, ਸੱਚੇ ਪਾਤਸ਼ਾਹ ਗਰੀਬ ਨਵਾਜ਼ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਤੰਦਰੁਸਤੀ ਬਖਸ਼ੇ, ਦੇਸਾਂ ਵਿਦੇਸਾਂ ਦੇ ਵਿੱਚ ਖੁਸ਼ੀਆਂ ਬਖਸ਼ੇ ਪ੍ਰਮਾਤਮਾ। ਜੋ ਵੀ ਇਹਨਾਂ ਨੇ ਮਨੋਕਾਮਨਾ ਸੱਚੇ ਪਾਤਸ਼ਾਹ ਸੰਪੂਰਨ ਕਰਨ, ਚੜ੍ਹਦੀ ਕਲਾ। ਇਸੇ ਤਰ੍ਹਾਂ ਹੀ ਪਰ ਫੇਰ ਆ ਕੇ ਖੁਸ਼ੀਆਂ ਦੇ ਨਾਲ ਜੈਕਾਰੇ ਛੱਡ ਗਏ ਇਸ ਪਰਿਵਾਰ ਦੇ। ਦੂਸਰਾ ਨੰਬਰ ਮਨਪ੍ਰੀਤ ਸਿੰਘ ਜੀ ਮਾਣਾ, ਮਰਵਾਣੀ ਪਿੰਡ ਆ, ਸਰਦਾਰ ਜਰਨੈਲ ਸਿੰਘ ਗੁਰਮੇਲ ਸਿੰਘ ਇਹਨਾਂ ਦਾ ਭਾਣਜਾ ਮਰਵਾੜੀ ਤੋਂ, ਉਹਨਾਂ ਦੇ ਘਰੇ ਸੁਪੁੱਤਰ ਦੀ ਦਾਤ ਬਖਸ਼ੀ ਮਹਾਰਾਜ ਨੇ ਤੇ ਗਿਆਰਾਂ ਹਜ਼ਾਰ ਰੁਪਈਆ ਉਸ ਪਰਿਵਾਰ ਦੇ ਵੱਲੋਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਲਈ ਅਰਦਾਸ ਕਰਾਈ ਆ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ, ਪਰਿਵਾਰਾਂ ਦੇ ਵਿੱਚ ਉਹਨਾਂ ਦੇ ਵੀ ਖੁਸ਼ੀਆਂ ਬਖਸ਼ੇ ਵਾਹਿਗੁਰੂ। ਅੱਗੇ ਵੀ ਆਪਣੇ ਨਾਲ ਉਹ ਚਾਹ ਪਾਣੀ ਦੀ ਸੇਵਾ ਕਰਦੇ ਹੋਏ ਆਪਾਂ ਕੋਈ ਬਾਲਣ ਚਲਾਉਣ ਜਾਂਦੇ ਹਾਂ, ਉਹ ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲਾ। ਹੁਣ ਗਿਆਰਾਂ ਸੌ ਰੁਪਈਆ ਕਿਹਦਾ? ਗੁਰਮੇਲ ਸਿੰਘ ਕਿਹਦਾ ਸੀ ਗਿਆਰਾਂ ਸੌ ਰੁਪਈਆ? ਹਾਂ, ਗੁਰਮੇਲ ਸਿੰਘ ਗੇਲੀ ਭਾਈ ਆਪਣੀ ਰਾਜਾ ਪੱਤੀ ਤੋਂ ਗਿਆਰਾਂ ਸੌ ਰੁਪਈਆ ਉਸ ਪਰਿਵਾਰ ਵੱਲੋਂ। ਨੰਦ ਸਿੰਘ ਪਿੰਡ ਰਸੂਲਪੁਰ, ਉਹਨਾਂ ਵੱਲੋਂ ਵੀ ਦੋ ਸੌ ਰੁਪਈਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਕਿਉਂ ਵੀ ਹੁਣ ਆਪਾਂ ਸ਼ੁਰੂ ਕਰੀਏ?
ਹਾਂ ਵੀ ਬੋਲੇ ਸੋ ਨਿਹਾਲ ਸ੍ਰੀ ਅਕਾਲ। ਇਸੇ ਤਰ੍ਹਾਂ ਹੀ ਸਾਡੇ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖੇ, ਤੰਦਰੁਸਤੀ ਬਖਸ਼ੇ ਵਾਹਿਗੁਰੂ। ਸੇਵਾ ਕਰੋ ਚੜ੍ਹਦੀ ਕਲਾ ਦੇ ਨਾਲ। ਆਪਣੇ ਉਹ ਉਹ ਮਨਿੰਦਰਾ ਆਹ ਕਰੋ ਪੰਮੀ ਤੋਂ ਬੋਰੀਆਂ।